ਹਾਂਜੀ, ਕੀ ਨਾਂ ਆਪਣਾ?
ਹਾਂਜੀ, ਨਹੀਂ, ਕਿਰਨ ਜੀ।
ਕਿਰਨ ਜੀ, ਕੀ ਗੱਲ ਹੋਈ ਜਿਹੜਾ ਤੁਸੀਂ ਮੰਨਦੇ ਹੋ ਤੁਹਾਡੇ ਜਵਾਈ ਨੇ ਆਤਮ ਹੱਤਿਆ ਕੀਤੀ?
ਬਸ ਜੀ, ਇਹ ਬਹੁਤ ਦਿਨਾਂ ਤੋਂ ਇਹੀ ਕੁਝ ਕਰਦਾ ਸੀ। ਜੋ ਮੁੰਡੇ ਨੇ ਬਿਆਨ ਕੀਤੇ, ਕੁੜੀ ਨੇ ਕੀਤੇ ਆ, ਉਹੀ ਬਿਆਨ ਆ ਸਾਡੇ। ਬਹੁਤ ਦਿਨਾਂ ਬਹੁਤ ਫੈਸਲੇ ਅਸੀਂ ਕਰ ਚੁੱਕੇ ਆ ਥਾਣੇ 'ਚ ਵੀ। ਚੱਡਾ ਐਮਸੀ ਸੀਗੇ, ਉਹਨਾਂ ਤੇ ਵੀ, ਉਹਨਾਂ ਨੇ ਵੀ ਇਹਦਾ ਫੈਸਲਾ ਕੀਤਾ ਜੀ, ਹਨਾ, ਪਰ ਇਹ ਮੁੰਡਾ ਸਹੀ ਨਹੀਂ ਆਂਦਾ ਸੀ। ਹਰੇਕ ਤੇ ਸ਼ੱਕ, ਹਰੇਕ ਤੇ ਵਹਿਮ। ਹਾਂਜੀ, ਵਹਿਮ ਦੇ ਚੱਕਰ ਸੀ, ਹੋਰ ਕੋਈ ਗੱਲ ਨਹੀਂ। ਕਹਿਣਾ ਮੈਂ 2-4 ਦਿਨ ਲੈ ਜਾਓ ਮੰਮੀ, ਮੈਂ ਰਹਿ ਲੂੰਗੀ, ਕੋਈ ਮਨ ਹੋਰ ਦਾ ਹੋਰ ਪੈ ਜਾਂਦਾ। ਹੋਰ ਵੀ ਇਦਾਂ ਦੀ ਕੋਈ ਗੱਲ ਨਹੀਂ ਸੀ ਸਰ, ਕੋਈ ਇੰਨਾ ਬੈਰ ਨਹੀਂ, ਕੋਈ ਬੁੱਧ ਨਹੀਂ। ਬੱਚੇ ਵੀ ਬਥੇਰਾ ਪਿਆਰ ਕਰਦੇ ਸੀ, ਆਪਾਂ ਵੀ ਬਥੇਰਾ ਕਰਦੇ ਸੀ, ਹਨਾ ਜੀ, ਹੋਰ ਕੋਈ ਗੱਲ ਨਹੀਂ।
ਕਾਰਨ ਕੀ ਮੰਨਦੇ ਹੋ, ਉਹਦੀ ਡੈਥ ਦਾ ਕਾਰਨ ਕੀ ਮੰਨਦੇ ਹੋ?
ਕਾਰਨ ਕੀ ਮੰਨਣਾ ਜੀ, ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ ਵੀ ਕਿਉਂ ਉਹਨੇ ਇਦਾਂ ਕੀਤੀ, ਕੋਈ ਇਦਾਂ ਦੀ ਗੱਲ ਹੀ ਨਹੀਂ। ਹਾਂਜੀ।
ਜੀ ਗੁਰਦੀਪ ਜੀ, ਕੀ ਹੋਇਆ ਪਿੰਡ ਜੀ?
ਡਾਕਟਰ ਸਾਹਿਬ, ਮੈਂ ਨਾ ਮੈਂਬਰ ਪੰਚਾਇਤ ਹਾਂ ਲਸਾੜੇ ਤੋਂ।
ਜੀ।
ਸਾਡੇ ਨਾ ਇੱਕ ਸਵੇਰੇ ਹੀ 6 ਕੁ ਵਜੇ ਨਾਲ ਇੱਥੇ ਰੌਲਾ ਪੈ ਗਿਆ ਕਿ ਜਿਹੜਾ ਅਜੇ ਕੁਮਾਰ ਆ ਮੁੰਡਾ, ਉਹਨੇ ਨਾ ਸੁਸਾਈਡ ਕਰ ਲਿਆ, ਫਾਹਾ ਲੈ ਕੇ ਸੁਸਾਈਡ ਕਰ ਲਿਆ। ਤੇ ਚਲੋ ਜਦੋਂ ਵੀ ਜਿੱਦਾਂ ਵੀ ਸਾਰੇ ਭੱਜ ਦੌੜ ਕਰਕੇ ਇੱਥੇ ਆਏ, ਪਹੁੰਚੇ ਤਾਂ ਦੇਖਿਆ ਉਹਨਾਂ ਨੂੰ ਕਿ ਉਹ ਜਿਹੜਾ ਮੰਜੇ ਤੋਂ ਥੱਲੇ ਡਿੱਗਿਆ ਹੋਇਆ ਸੀ, ਚੁੰਨੀ ਟੁੱਟ ਕੇ ਉਹ ਥੱਲੇ ਡਿੱਗਿਆ ਹੋਇਆ ਸੀ। ਉਹ ਕਾਫੀ ਉਹਦੇ ਇੱਥੇ ਜਿਹੜਾ ਹੈਗਾ ਨਿਸ਼ਾਨ ਡੂੰਘਾ ਪੈ ਗਿਆ ਜੀ, ਤੇ ਜਿਹਦੇ ਕਰਕੇ ਉਹਦੀ ਮੌਕੇ ਤੇ ਜਿਹੜੀ ਰਾਤ ਪਤਾ ਨਹੀਂ ਲੱਗਾ ਘਰਦਿਆਂ ਨੂੰ, ਕਿਉਂਕਿ ਉਹ ਵੀ ਸਿਆਣੇ ਬਿਆਣੇ ਹੈਗੇ ਆ, ਅਲੱਗ ਰਹਿੰਦੇ ਸੀ ਕਮਰੇ ਵਿੱਚ, ਉਹਨਾਂ ਨੂੰ ਵੀ ਨਹੀਂ ਪਤਾ ਲੱਗਾ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਤੇ ਉਹਦੀ ਜਿਹੜੀ ਮੌਤ ਹੋ ਗਈ ਸੀ ਤੇ ਉਹ ਜਿਹੜਾ ਬੋਡੀ ਜਿਹੜੀ ਲਟਕ ਕੇ ਥੱਲੇ ਡਿੱਗ ਪਈ ਸੀ। ਤੇ ਉਸ ਤੋਂ ਬਾਅਦ ਮਾਮਲਾ ਕਿਸੇ ਨੂੰ ਨਹੀਂ ਪਤਾ ਕਿ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ। ਜਿਹੜੀ ਬੋਡੀ ਹੈਗੀ ਆ ਉਹ ਲਸਾੜਾ ਪੁਲਿਸ ਚੌਂਕੀ ਵਾਲਿਆਂ ਵੱਲੋਂ ਜਿਹੜੀ ਮੌਕੇ ਤੇ ਆ ਕੇ ਜਿਹੜੀ ਸ਼ਨਾਖਤ ਕਰਕੇ ਪੋਸਟਮਾਰਟਮ ਦੇ ਲਈ ਫਿਲੌਰ ਭੇਜੀ ਹੋਈ ਆ। ਤੇ ਬਾਕੀ ਮਾਮਲਾ ਕੀ ਆ, ਉਹ ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਆਪਸੀ ਉਹ ਦੱਸ ਸਕਦੇ ਆ। Thank you.
ਮੈਂ ਸਵੇਰੇ ਉੱਠੀ ਆ ਨਾ, ਮੈਂ ਉੱਠ ਕੇ ਦੇਖਿਆ ਬੇਟੇ ਨੂੰ, ਮੈਂ ਕਿਹਾ ਬੇਟਾ ਮੈਂ ਚਾਹ ਦੇ ਆਵਾਂ। ਇਹ ਕਹਿੰਦੇ ਪਹਿਲਾਂ ਮੈਨੂੰ ਦੇ ਦੇ, ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਦੇ ਕੇ ਆਣੀ ਚਾਹ, ਮੁੰਡੇ ਨੂੰ ਦੇ ਆਵਾਂ। ਚਾਹ ਦੇਣ ਗਈ ਮੈਂ, ਜਦੋਂ ਦੇਖਿਆ ਤਾਂ ਉਹਨਾਂ ਨੇ ਜੀ ਫਾਂਸੀ ਲਈ ਹੋਈ। ਮੈਂ ਇਹਨੂੰ ਤਾਂ ਦੱਸਿਆ ਨਹੀਂ ਡਰਦੀ ਨੇ, ਮੈਂ ਕਿਹਾ ਇਹਨੇ ਡਿੱਗ ਨਾ ਜਾਵੇ ਵੀ ਪਏ ਆ ਮੁੰਡੇ ਦਾ। ਉਹ ਬਾਅਦ ਵਿੱਚ ਨਾ ਜਦੋਂ ਇਹਨੂੰ ਮੈਂ ਦੱਸਿਆ ਨੇ, ਇਹਨੇ ਆਇਆ, ਮੈਨੂੰ ਕਹਿੰਦਾ, ਰੋਣ ਲੱਗ ਪਿਆ, ਕਹਿੰਦਾ ਦੇਖੀ ਕੀ ਮੇਰਾ ਪੁੱਤ ਨੇ ਕੀਤਾ ਅੱਜ। ਤੇ ਬਾਅਦ ਚ ਅਸੀਂ ਫਿਰ ਏਦਾਂ ਕਹਿ ਸੁਣ ਕੇ ਇਹਨੂੰ ਥੱਲੇ ਲਾਇਆ, ਥੱਲੇ ਲਾ ਕੇ ਫਿਰ ਅਸੀਂ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਬੁਲਾਇਆ। ਬੁਲਾ ਉਹਦਾ ਕਾਰਨ ਇਹੀ ਆਪਣੇ ਉਹ ਟੱਬਰ ਤੋਂ ਹੀ ਏਦਾਂ ਹੋਇਆ।
ਕੀ ਹੋਇਆ ਉਹਦੇ?
ਉਹ ਆਂਦੀ ਨਹੀਂ ਸੀ ਨਾ, ਬੱਚੇ ਆਉਂਦੇ ਸੀ, ਬੇਇੱਜ਼ਤੀ ਕਰਦੇ ਸੀ, ਕੁੱਟਦੇ ਮਾਰਦੇ ਸੀ।
ਕੁੱਟਦੇ ਮਾਰ ਕੇ ਮਾਰ ਕੇ ਦੜਾਉਂਦੇ ਸੀ ਮੇਰੇ ਮੁੰਡੇ ਨੂੰ। ਸ਼ਨੀਵਾਰ ਨੂੰ ਆ ਜਾਓ, ਐਤਵਾਰ ਨੂੰ ਆ ਜਾਓ, ਫਿਰੋਜ਼ਪੁਰੀਆਂ ਉੱਤੇ ਕਰੀ ਜਾਣੀਆਂ। ਹਾਂ, ਕੱਲ੍ਹ ਜਾ ਕੇ ਆਇਆ, ਉਹ ਗਿੱਟੇ ਗੁੱਟੇ ਸਭ ਛਿੱਲੇ ਉਹਦੇ, ਕੁੱਟਿਆ ਉਹਨੂੰ ਉੱਥੇ।
ਕੁੱਟਿਆ ਸੀ ਉਹਨੂੰ?
ਹਾਂ, ਗਿੱਟੇ ਦੇਖੋ, ਉਹ ਲਾਸ਼ ਉੱਥੇ ਪਈ, ਦੇ ਤੁਹਾਨੂੰ ਦਿਖਾ ਦੂੰ ਮੈਂ। ਸਾਰੇ ਇੱਥੇ ਡਾਂਗਾਂ ਮਾਰੀਆਂ, ਲਹੂ ਨਿਕਲਦਾ ਗਿੱਟਿਆਂ ਚੋਂ।
ਇਹ ਕਾਰਨ ਹੋਇਆ?
ਪਤਾ ਨਹੀਂ, ਉਹ ਉੱਥੇ ਗਿਆ ਸੀਗਾ ਸਹੁਰਿਆਂ ਦੇ।
ਉੱਥੇ।
ਇੱਕ ਸਰ ਨੌਜਵਾਨ ਨੇ ਸੁਸਾਈਡ ਕੀਤਾ, ਕੀ ਸਾਰਾ ਮਾਮਲਾ, ਕੁਝ ਕਾਰਨਾਂ ਦਾ ਪਤਾ ਲੱਗਾ ਜੀ?
ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਸੀ ਕੱਲ, ਇੱਕ ਨੌਜਵਾਨ ਹੈ ਅਜੇ ਨਾਮ ਦਾ, ਲਸਾੜਾ ਦੇ ਏਰੀਏ 'ਚ ਰਹਿੰਦਾ ਹੈ, ਸਾਡੇ ਚੌਕੀ ਲਸਾੜਾ ਦੇ ਏਰੀਏ 'ਚ। ਉਹਦੇ ਵੱਲੋਂ ਕੱਲ ਸਵੇਰੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਹੈਂਗ ਕਰ ਗਿਆ ਸੀਗਾ ਘਰ ਦੇ ਅੰਦਰ ਹੀ। ਤੇ ਉਹਦਾ ਮੇਨਲੀ ਤਾਂ ਇਹ ਉਹਦੀ ਨਾਈ ਦੀ ਦੁਕਾਨ ਸੀਗੀ, ਹੇਅਰ ਡਰੈਸਰ ਦੀ ਦੁਕਾਨ ਕਰਦਾ ਸੀ ਉਹ। ਤੇ 5-6 ਮਹੀਨਿਆਂ ਤੋਂ ਉਹਦੀ ਫੈਮਿਲੀ, ਉਹਦੀ ਵਾਈਫ ਹੈ, ਦੋ ਬੱਚੇ ਨੇ, ਉਹ ਸੈਪਰੇਟ ਰਹੇ ਨੇ, ਬੰਗਾ ਦੇ ਰਹਿਣ ਵਾਲੇ ਨੇ।
ਠੀਕ ਹੈ ਜੀ।
ਤੇ ਮੇਨਲੀ ਤਾਂ ਉਹਦਾ ਆਪਣੀ ਵਾਈਫ ਨਾਲ ਡਿਸਪਿਊਟ ਚੱਲ ਰਿਹਾ ਸੀ, ਪਰੇਸ਼ਾਨ ਵੀ ਸ਼ਾਇਦ ਇਸੀ ਕਰਕੇ ਸੀਗਾ ਕਿ ਬਈ ਵਾਈਫ ਉਹਦੀ ਪਿਛਲੇ 5-6 ਮਹੀਨਿਆਂ ਤੋਂ ਘਰੋਂ ਆਪਣੇ ਲੜ ਕੇ ਗਈ ਸੀ ਤੇ ਆਪਣੇ ਮਦਰ ਕੋਲ ਰਹਿ ਰਹੀ ਸੀਗੀ।
ਠੀਕ ਹੈ।
ਤੇ ਬਾਕੀ ਮੌਕੇ ਤੇ ਕੋਈ ਹਜੇ ਤੱਕ ਤੇ ਐਜ਼ ਕੋਈ ਇੱਦਾਂ ਦਾ ਉਹ ਨਹੀਂ ਮਿਲਿਆ ਹੈ ਕਲੂ। ਬਾਕੀ ਅਸੀਂ ਫਿਰ ਵੀ ਦੇਖ ਰਹੇ ਹਾਂ, ਡੈਡੀ ਉਹਦੀ ਘਰ ਦੀ ਸਰਚ ਤਾਂ ਕਰ ਲਈ, ਉਹਦਾ ਮੋਬਾਈਲ ਮਿਲਿਆ, ਮੋਬਾਈਲ ਤੋਂ ਵੀ ਅਸੀਂ ਇੱਕ ਵਾਰ ਰਿਵਿਊ ਕਰਾਂਗੇ ਕਿ ਕਿਆ ਕੋਈ ਚੀਜ਼ ਸਾਹਮਣੇ ਆਉਂਦੀ ਹੈ ਕਿ ਕਿਆ ਕੋਈ ਹੋਰ ਰੀਜ਼ਨ ਹੈ ਉਹਦਾ ਡੈਥ ਦਾ। ਬੇਸਿਕਲੀ ਤੇ ਉਹ ਡਿਪਰੈਸ ਸੀਗਾ ਫੈਮਿਲੀ ਡਿਸਪਿਊਟ ਕਰਕੇ, ਜੋ ਪ੍ਰਾਇਮਰੀ ਰੀਜ਼ਨ ਦਿਖਦਾ ਹੈ। ਤੇ ਬਾਕੀ ਜੋ ਵੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਤੇ ਜੋ ਵੀ ਸਾਹਮਣੇ ਗੱਲ ਆਏਗੀ ਪੋਸਟਮਾਰਟਮ ਤੋਂ ਬਾਅਦ ਉਹ ਦੇਖਿਆ ਜਾਏਗਾ।
ਅਰਜੁਨ ਹੈ ਜੀ ਮੇਰਾ ਨਾਮ।
ਅਰਜਨ, ਕੀ ਗੱਲ ਹੋਈ ਜਿਹੜਾ ਹੋਇਆ ਤੇਰੇ ਜੀਜੇ ਨਾਲ?
ਜੀਜੇ ਨਾਲ ਜੀ ਇਹੀ ਗੱਲ ਹੋਈ ਆ, ਇਹ ਮਤਲਬ ਲੜਾਈ ਝਗੜਾ ਜਿਹੜਾ ਇਹਨਾਂ ਦਾ ਹੋਇਆ ਵਾ। ਤੇ ਮੈਨੂੰ ਫੋਨ ਆਇਆ ਵਾ, ਕਹਿੰਦੇ ਲੜਾਈ ਹੋਈ ਆ ਤੇ ਇੱਦਾਂ ਇੱਦਾਂ ਕਰਕੇ ਮੈਨੂੰ ਲੈਣ ਆ ਜਾ। ਤੇ ਮੈਂ ਲੈਣ ਆਪ ਆ ਗਿਆ ਜੀ। ਤੇ ਮੈਂ ਕਿਹਾ ਅਜੇ ਭਾ ਕੀ ਗੱਲਬਾਤ ਹੋਈ ਆ, ਕਿ ਤੂੰ ਇੱਦਾਂ ਕਾਹਤੇ ਲੜਦਾ ਰਹਿਣਾ ਵਾਰ-ਵਾਰ, ਤੂੰ ਸ਼ੱਕ ਕਰਦਾ ਰਹਿਣਾ। ਤੇ ਮੈਂ ਕਿਹਾ ਤੂੰ ਇੱਦਾਂ ਕਾਹਤੇ ਕਹਿਣਾ ਰਹਿਣਾ, ਨਾਲੇ ਤੂੰ ਮੇਰੇ ਤੇ ਹੀ ਬਲੇਮ ਲਾ ਲੱਗ ਪਿਆ ਸੀ ਕਿ ਮੇਰੀ ਭੈਣ ਨਾਲ ਤੇ ਤੇਰੇ ਨਾਲ ਗੱਲਬਾਤ ਆ। ਫਿਰ ਮੇਰਾ ਵੱਡਾ ਭਰਾ ਦੇਖੋ ਆ ਜਿਹੜਾ ਵਾ, ਇੱਥੇ ਵੀ ਕੈਮਰਾ ਮਾਰਿਓ। ਤੇ ਮਾੜਾ ਜਿਹਾ ਕਹਿੰਦਾ ਕਿ ਇਹਨਾਂ ਵੀ ਤੇਰੀ ਗੱਲਬਾਤ ਆ ਮੇਰੀ ਭੈਣ ਨਾਲ। ਮੈਂ ਆਪਣੀ ਭੈਣ ਨਾਲ ਕੋਈ ਇੱਦਾਂ ਦੱਸੋ, ਹਰੇਕ ਦਾ ਇੱਦਾਂ ਕਰਦਾ ਰਹਿੰਦਾ ਸੀਗਾ ਉਹ। ਜਿੱਥੇ ਜਿਹਨਾਂ ਨੂੰ ਵੀ ਗੱਲ ਕਰਨਾ ਤੇ ਉਹਨੂੰ ਹੀ ਕਹਿਣ ਲੱਗ ਪੈਣਾ ਕਿ ਉਹਨਾਂ ਤੇਰੀ ਗੱਲਬਾਤ ਆ। ਦੱਸ ਮੈਂ ਆਪਣੀ ਭੈਣ ਨਾਲ ਇੱਦਾਂ ਥੋੜ੍ਹਾ ਕਰੂੰਗਾ, ਦੱਸੋ ਕੋਈ ਵੀ ਨਹੀਂ ਕਰ ਸਕਦਾ ਇੱਦਾਂ ਹਨਾ। ਮੈਂ ਕਿਹਾ ਭਾਜੀ ਤੂੰ ਇੱਦਾਂ ਦੀਆਂ ਗੱਲਾਂ ਕਾਹਤੇ ਕਰਦਾ ਰਹਿਣਾ ਹਨਾ, ਤੂੰ ਮਾੜੀ ਮਾੜੀ ਗੱਲ ਤੇ ਤੂੰ ਕਿਹੜੀ ਗੱਲੋਂ ਲੜਦਾ ਰਹਿਣਾ ਆ, ਹੈਂ। ਤੇ ਮੈਂ ਕਿਹਾ ਮੈਂ ਲੈ ਕੇ ਚੱਲਾਂ ਆਪਣੀ ਭੈਣ ਨੂੰ ਤੇ ਇੱਦਾਂ ਇੱਦਾਂ ਕਰਕੇ। ਮੈਂ ਕਿਹਾ ਕੋਈ ਨਹੀਂ, ਦੋ ਤਿੰਨ ਜਿੰਨੇ ਕੋਈ ਜਦੋਂ ਵੀ ਉਹ, ਮੈਂ ਕਿਹਾ ਤੁਸੀਂ ਗੱਲ ਕਰ ਲਿਓ।
ਮੌਤ ਦਾ ਕਾਰਨ ਕੀ ਮੰਨਦੇ ਹੋ? ਹੁਣ ਤੱਕ ਉਹ ਪੂਰਾ ਹੋ ਗਿਆ, ਕੀ ਕਾਰਨ ਮੰਨਦੇ ਹੋ? ਤੁਹਾਡੀ ਭੈਣ ਉਹਦਾ ਮੌਤ ਦਾ ਕਾਰਨ ਰਹੀ?
ਨਹੀਂ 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 ਸਰ, ਮੈਂ ਨਹੀਂ ਮੰਨਦਾ ਮੇਰੀ ਭੈਣ ਦਾ ਮੌਤ ਦਾ ਕਾਰਨ ਨਹੀਂ ਹੋ ਸਕਦਾ।
ਲੜਾਈ ਝਗੜਾ ਮੌਤ ਦਾ ਕਾਰਨ ਬਣਿਆ?
ਨਹੀਂ ਸਰ, ਮੈਨੂੰ ਨਹੀਂ ਲੱਗਦਾ।
ਕੀ ਕਾਰਨ ਬਣਿਆ? ਖੁਸ਼ੀ ਖੁਸ਼ੀ ਉਹਨੂੰ
ਸਾਡੀ ਸਰ ਮੇਰੀ ਗੱਲ ਸੁਣੋ, ਬੜੇ ਪਿਆਰ ਨਾਲ ਗੱਲ ਹੋਈ ਆ, ਰਾਤੀ ਸਾਡੀ ਗੱਲ ਹੋਈ ਆ, ਰਿਕਾਰਡਿੰਗ ਵੀ ਪਈ ਆ ਮੇਰੇ ਤੋਂ।
ਜੇ ਉਹਨੂੰ ਦੁੱਖ ਨਹੀਂ ਸੀ ਕੋਈ ਵੀ, ਫਿਰ ਉਹਦੇ ਖੁਦਕੁਸ਼ੀ ਕਿਉਂ ਕੀਤੀ?
ਇਹ ਨਹੀਂ ਸਰ ਮੈਨੂੰ ਪਤਾ ਜੀ।
ਤੁਹਾਨੂੰ ਨਹੀਂ ਪਤਾ?
ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ ਕੀ ਗੱਲ ਹੋਈ ਹੈ।
ਕੀ ਨਾਂ ਜੀ ਆਪਣਾ?
ਤੇ ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਹਾਂਜੀ, ਇਹਦਾ ਕੀ ਹੋਇਆ ਆਪਣੇ ਸਵੇਰੇ?
ਐਕਚੁਅਲੀ ਇਹਨਾਂ ਨੇ 6 ਮਹੀਨੇ ਇਹਨਾਂ ਦੀ ਵਾਈਫ ਲੜ ਕੇ ਗਈ ਆ ਤੇ ਇਹ ਲੈਣ ਵੀ ਜਾਂਦਾ ਸੀਗਾ ਤੇ ਆਂਦੀ ਨਹੀਂ ਸੀ, ਕਹਿੰਦੀ ਕਿ ਮੈਂ ਤੇਰੇ ਨਹੀਂ ਫਸਣਾ ਹੈਗਾ। ਅੱਜ ਤੋਂ ਕੁਛ 3 ਮਹੀਨੇ ਪਹਿਲਾਂ ਇਹ ਜਦੋਂ ਵੀ ਉਹਨਾਂ ਦੇ ਘਰ ਜਾਂਦੇ ਸੀ, ਇਹਨਾਂ ਕੁੱਟਮਾਰ ਕਰਦੇ ਸੀ ਉਹ ਸਾਰੇ ਟੱਬਰ ਹੀ। ਤੇ ਫਿਰ ਇਹਨਾਂ ਨੇ ਸਾਨਾ ਗੱਲ ਕੀਤੀ। ਅੱਜ ਤੋਂ ਮਹੀਨਾ ਕੁ ਪਹਿਲਾਂ ਅਸੀਂ ਰਾਹੋਂ ਥਾਣੇ ਵੀ ਗਏ ਸੀਗੇ। ਇਹਨਾਂ ਦੀ ਨਾ ਲੜਕੀ ਆ, ਉਹ ਨਾ ਮਾਂ ਕੋਲ ਰਹਿੰਦੀ ਸੀਗੀ, ਉਹ ਕਿਸੇ ਮੁੰਡੇ ਨਾਲ ਦੌੜ ਗਈ ਸੀਗੀ।
ਤੇ ਇਹਨੇ ਕੁੜੀ ਦੀ ਮਾਂ ਨੇ ਕੁੜੀ ਦੇ ਪੇ ਨੂੰ ਇੰਨੀ ਗੱਲ ਕਹੀ ਸੀ, ਕੁੜੀ ਕਿਤੇ ਚਲ ਗਈ ਆ ਤੇ ਤੂੰ ਘਰ ਆ। ਮੁੰਡੇ ਨੇ ਸਾਨੂੰ ਫੋਨ ਕੀਤਾ, ਅਸੀਂ ਇਹਦੇ ਕੋਲ ਇੱਥੇ ਆਏ ਆ। ਅਸੀਂ ਉਹਦੇ ਨਾਲ ਫਲੋਰ ਥਾਣੇ ਗਏ ਆ। ਅਸੀਂ ਕੰਪਲੇਨ ਲਿਖਾਉਣ ਲੱਗੇ ਸੀ। ਕੁੜੀ ਦੇ ਮਾਂ ਨੇ ਸਾਨੂੰ ਇੰਨੇ ਕੁ ਫੋਨ ਕੀਤੇ ਨਾ ਕਿ ਉਹਨੇ ਸਾਨੂੰ ਇੰਨਾ ਮਜਬੂਰ ਕਰਤਾ ਕਿ ਕੰਪਲੇਂਟ ਨਹੀਂ ਤੁਸੀਂ ਕਰਾਉਣੀ, ਕਿ ਕੁੜੀ ਜੇ ਗਈ ਆ ਤੇ ਮੈਂ ਆਪਣੀ ਪਤਿਆ ਕੇ ਉਹਨੂੰ ਆਪਣੀ ਮੈਂ ਘਰ ਲੈ ਆਉਂਗੀ। ਤੇ ਫਿਰ ਉਹਨੂੰ ਮੈਨੂੰ ਰਾਤੀ ਕੱਲ ਫੋਨ ਆਇਆ ਉਹਦਾ, ਇਹਦੀ ਲੜਕੀ ਦਾ WhatsApp ਤੇ। ਆ ਦੇਖੋ, ਮੈਂ ਤੁਹਾਨੂੰ ਵੀ ਦਿਖਾ ਸਕਦਾ ਹਾਂ ਤੇ ਰਿਕਾਰਡਿੰਗ ਦੇ ਵਿੱਚ ਕਿੱਦਾਂ ਕਿੱਦਾਂ ਬਿਆਨ ਦੇ ਰਹੀ ਮੈਨੂੰ। ਆ ਦੇਖਿਓ।
ਫੁੱਫੂ, ਨੀਰੂ ਬਣ ਗਈ ਆ, ਮੈਨੂੰ ਫੋਨ ਕਰੇ। ਮੇਰਾ ਨੰਬਰ ਵੀ ਉਹਨਾਂ ਨੇ ਬਲੌਕ 'ਚ ਪਾਇਆ ਪਿਆ ਆ, ਮੈਨੂੰ ਫੋਨ ਕਰੇ ਤੇ ਨਹੀਂ ਆ ਜ਼ਰੂਰੀ ਕਹੀਓ ਮੈਨੂੰ ਨੰਬਰ ਮੇਰਾ ਬਲੌਕ 'ਚ ਵੱਢ ਕੇ ਨਾ ਮੈਨੂੰ ਫੋਨ ਕਰੇ। ਫੁੱਫੂ, ਨੀਰੂ ਬਣ ਗਈ, ਮੈਨੂੰ ਫੋਨ ਕਰੇ। ਨਾਲੇ ਮੇਰਾ ਨੰਬਰ ਬਲੌਕ 'ਚ ਪਾਇਆ ਪਿਆ ਆ। ਉਹਨੇ ਮੇਰਾ ਕਾਹਤੋਂ ਨੰਬਰ ਬਲੌਕ 'ਚ ਪਾਇਆ ਪਿਆ ਆ? ਪਤਾ ਨਾ ਹੁਣ ਵੀ ਮੈਂ ਉਹਨੂੰ ਬੋਲੂੰਗੀ ਤਾਂ ਉਹਨੇ ਮੇਰਾ ਨੰਬਰ ਬਲੌਕ 'ਚ ਪਾਤਾ। ਇੱਥੇ ਤਾਂ ਬੜਾ ਹੁੱਬ ਕੇ ਗਈ ਸੀਗੀ, ਏਦਾਂ ਉਦਾਂ ਬੋਲਦੀ ਸੀ, ਫਲਾਣਾ ਢਮਕਾਣਾ, ਸਾਡੇ ਮਹੱਲੇ 'ਚ ਸਾਰੇ ਪਾਸੇ ਰੌਲਾ ਪਾ ਗਈ ਆ। ਹੈਂ, ਏਦਾਂ ਦੀ ਹੁੰਦੀ ਆ ਭੂਆ? ਹੈਂ ਦੱਸ, ਮੈਂ ਤਾਂ ਤੁਹਾਨੂੰ ਫੋਨ ਹੀ ਨਹੀਂ ਕਰਦੀ ਹੈਗੀ। ਹੈਂ, ਨੰਬਰ ਹੀ ਤੁਸੀਂ ਬਲੌਕ 'ਚ ਪਾਇਆ ਪਿਆ ਹੈ। ਕੱਢੋ ਤੁਸੀਂ ਉਹਨੂੰ, ਕਿ ਨੰਬਰ ਮੇਰਾ ਬਲੌਕ 'ਚੋਂ ਕੱਢ ਦੇਗਾ। ਨਾਲੇ ਉਹਨੂੰ ਕਾਹਤੋਂ ਪਿੰਗਲੀ ਜਿਹੀ ਨੂੰ ਲੈ ਕੇ ਆਂਦਾ ਸੀਗਾ ਰਾਜਵਿੰਦਰ ਨੂੰ? ਉਹਨੂੰ ਕਿੱਥੇ ਕਰਨ ਨੂੰ ਲੈ ਕੇ ਆਂਦਾ ਸੀ? ਉਹ ਸਾਡੀ ਗੱਲ 'ਚ ਨਾ ਬੋਲਦੀ। ਨਾਲੇ ਮੇਰੀ ਮਾਂ ਨੂੰ ਕੀ ਕਹਿੰਦੀ ਸੀ ਵੀ ਤਾਂ ਆਪਣਾ ਮੈਟਰ ਦੱਸੋ, ਤੁਸੀਂ ਆਪਣਾ ਮੈਟਰ ਦੱਸੋ। ਹੈ ਉਹ ਮੈਟਰ ਦੀ ਸਾਲੀ ਲੱਗਦੀ ਆ ਉਹ? ਹੈ ਮੈਟਰ।
ਫਿਰ ਹੁਣ
ਤੇ ਇਹ ਸਾਨੂੰ ਵੀ ਹੁਣ ਤੰਗ ਕਰਨ ਲੱਗ ਪਏ ਸੀ ਫੋਨ ਕਰ ਕਰਕੇ ਕਿ ਮੇਰਾ ਸਾਲਾ ਸੀਗਾ ਉਹ, ਤੇ ਉਹ ਬਹੁਤ ਦੁਖੀ ਸੀ ਇਹਨਾਂ ਤੋਂ। ਦੁਖੀ ਹੋ ਕੇ ਇਹਨੇ ਐਡਾ ਵੱਡਾ ਕਦਮ ਚੱਕਿਆ ਆ ਤੇ ਸਾਨੂੰ ਇਨਸਾਫ ਚਾਹੀਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਪੂਰੇ ਟੱਬਰ ਤੇ। ਹਾਂਜੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।